ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਸ਼ਾਮ ਜੀ ਦਾ, ਯਾਨੀ ਕਿ 4 ਵੱਜਣ ਵਾਲੇ ਆ ਜੀ। ਤੇ ਆਪਾਂ ਪਸ਼ੂਆਂ ਨੂੰ ਪੱਠੇ ਪਾ ਤੇ ਆ, ਗੋਹਾ ਇਕੱਠਾ ਕਰਤਾ ਵਾ। ਤੇ ਹੁਣ ਸਬਜ਼ੀ ਤੋੜਨ ਚੱਲਦੇ ਆ। ਤੇ ਇੱਧਰ ਪਸ਼ੂ ਪੱਠੇ ਖਾ ਰਹੇ ਆ ਜੀ। ਤੇ ਇੱਧਰ ਆਪਾਂ ਨਿੱਕੀ ਕੱਟੀ ਨੂੰ ਦਵਾਈ ਦੇਣੀ ਹੈ ਮਲੱਪਾਂ ਵਾਲੀ। ਤੇ ਇਹ ਇਕੱਲੇ ਪੱਠੇ ਖਾ ਲੈਂਦੀ, ਲੇਟੀ ਨਹੀਂ ਖਾਂਦੀ। ਇਹਨੂੰ ਗੁੜ ਤੇ ਲੇਟੀ ਰਲਾ ਕੇ ਵਿੱਚ ਪੱਠੇ ਪਾ ਕੇ ਰੱਖੇ ਸੀਗੇ ਵੀ ਸ਼ਾਇਦ ਇਹ ਖਾ ਲਵੇ। ਤੇ ਇਹ ਵੀ ਖਾਈ ਜਾਂਦੀ, ਫਿਰ ਇਹਨੂੰ ਥੋੜ੍ਹਾ ਜਿਹਾ ਟੇਸਟ ਆਉਣ ਲੱਗ ਜੂ, ਫਿਰ ਇਹ ਖਾਣ ਲੱਗ ਜਾ ਕਰੂ ਲੇਟੀ ਲੂਟੀ। ਤਾਂ ਕਰਕੇ ਥੋੜ੍ਹੀ ਜਿਹੀ ਇਹ ਦਿਨੋਂ ਦਿਨ ਵੱਡੀ ਹੋ ਰਹੀ ਹੈ। ਦੁੱਧ ਓਨਾ ਹੀ ਮਿਲਦਾ ਵਿਚਾਰੀ ਨੂੰ ਤੇ ਪਰ ਵੱਡੀ ਹੋ ਰਹੀ ਹੈ ਤੇ ਇਹਦਾ ਕਮਜ਼ੋਰੀ ਹੋ ਜੂ ਫਿਰ। ਤੇ ਹੁਣ ਆਪਾਂ ਗੁੜ ਦੇ ਕੇ ਹਟੇ ਸੀ ਪਹਿਲਾਂ, ਤੇ ਇਹਨੂੰ ਮਲੱਪਾਂ ਦੀ ਦਵਾਈ ਦੇ ਦਈਏ ਤੇ ਬਾਅਦ ਚ ਚੱਲਦੇ ਆਂ ਸਬਜ਼ੀ ਤੋੜਨ। ਆ ਜੀ ਦਵਾਈ ਇਹਦੀ ਮਲੱਪਾਂ ਦੀ, ਤੇ ਆ ਹੈਗੀ ਆ ਨਾਲ ਟਿਊਬ, ਕਿਉਂਕਿ ਇਹਨੇ ਆਪਦੀ ਮੰਮੀ ਦੇ ਥਣਾਂ ਤੇ ਕਰਤੇ ਜ਼ਖਮ, ਤੇ ਜਦੋਂ ਧਾਰ ਚੋਣੀ ਲਹੂ ਨਿਕਲਦਾ ਥਣਾਂ ਚੋਂ। ਤੇ ਇਹਨੂੰ ਹੁਣ ਆਪਾਂ ਦੇਵਾਂਗੇ ਉਹ। ਆ ਇਹਦੇ ਵਾਸਤੇ ਲਿਆਂਦੀ ਆ ਬੋਤਲ ਜੀ। ਆਪਾਂ ਇਹਨੂੰ ਇਹਦੇ ਨਾਲ ਦੁੱਧ ਪਿਆ ਲਿਆ ਕਰਾਂਗੇ। ਊਂ ਤਾਂ ਪੀ ਤਾਂ ਬੱਠਲ 'ਚ ਵੀ ਲੈਂਦੀ ਆ, ਪਰ ਮੈਂ ਕਿਹਾ ਇਹ ਪਸ਼ੂ ਜਿਵੇਂ ਬਹਿਕ ਜੇ ਨਹੀਂ ਜਾਂਦਾ ਹੁੰਦਾ ਗਾ ਜੇ ਮਾਂ ਦਾ ਦੁੱਧ ਛੁਡਾ ਦਈਏ ਤਾਂ, ਤੇ ਮੈਂ ਕਿਹਾ ਕਮਜ਼ੋਰੀ ਜਿਹੀ ਨਾ ਹੋ ਜੇ, ਤੇ ਆਪਾਂ ਇਹ ਬੋਤਲ ਲਿਆ ਕੇ ਇਹਦੇ ਨਾਲ ਦੁੱਧ ਪਿਆ ਦਿਆ ਕਰਾਂਗੇ। ਬੋਤਲ ਲਿਆਂਦੀ ਆ ਤੇ ਇਹਨੂੰ ਦਵਾਈ ਦੇ ਦਈਏ ਤੇ ਆਹ ਟਿਊਬ ਲਾ ਲਾ ਕੇ ਉਹਦੇ ਥਣ ਸਹੀ ਕਰਾਂਗੇ ਮੱਝ ਦੇ। ਚਲੋ ਜੀ, ਦਵਾਈ ਦੇਈਏ ਇਹਨੂੰ। ਇੱਧਰ ਆ ਗਏ ਆਪਾਂ ਬਾਹਰ ਜੀ। ਸਰਦਾਰ ਜੀ ਵੱਢ ਰਹੇ ਆ ਪੱਠੇ ਤੇ ਇੱਧਰ ਆਪਾਂ ਸਬਜ਼ੀ ਤੋੜ ਲਈਏ। ਸਬਜ਼ੀ ਆਪਾਂ ਕੱਲ੍ਹ ਸ਼ਾਮੀਂ, ਜਾਣੀ ਕਿ ਐਤਵਾਰ ਨੂੰ ਸ਼ਾਮ ਨੂੰ ਆਪਣੇ ਮੀਂਹ ਆਇਆ ਸੀ ਤੇ ਕੁਛ ਮੌਸਮ ਠੰਡਾ ਕਰਕੇ ਤੇ ਗਿੱਲਾ ਜਿਹਾ ਥੋੜ੍ਹਾ ਜਿਹਾ ਹੋਇਆ ਸੀ ਤੇ ਘਾਹ ਜਿਹਾ ਪੱਟਿਆ ਗਿਆ। ਆਪਾਂ ਥੋੜ੍ਹੀ ਜਿਹੀ ਸਬਜ਼ੀ ਦੀ ਸਫਾਈ ਕਰਤੀ ਤੇ ਇੱਧਰ ਹਜੇ ਰਹਿੰਦੀ ਹੈ, ਥੋੜ੍ਹਾ ਜਿਹਾ ਥਾਂ ਕੀਤਾ, ਇੱਧਰੋਂ ਇੰਨਾ ਕਰਤਾ ਥਾਂ ਸਾਫ਼। ਤੇ ਹੁਣ ਆਪਾਂ ਤੋਰੀਆਂ ਵੇਖ ਲਈਏ, ਅੱਜ ਤੋਰੀਆਂ ਧਰਾਂਗੇ। ਤੇ ਗਵਾਰਾ ਵੀ ਆਪਣੇ ਕਾਫੀ ਹੋਇਆ ਪਿਆ ਵਾ, ਗਵਾਰਾ ਫਿਰ ਕੱਲ੍ਹ ਨੂੰ ਤੋੜ ਲਾਂਗੇ। ਚਲੋ ਜੀ, ਤੋੜ ਗਏ ਸਬਜ਼ੀ। ਇਸ ਤਰ੍ਹਾਂ ਘਾਹ ਦੇ ਇਕੱਠਾ ਕਰਤਾ, ਸੁੱਕ ਗਿਆ, ਉਹਨੂੰ ਸਿੱਟ ਦਾਂਗੇ ਬਾਹਰ ਤੇ ਅੱਗ ਲਾ ਦਾਂਗੇ। ਤੇ ਆਹ ਦੇਖੋ, ਕਾਫੀ ਤੋਰੀ ਵੱਡੀ ਹੋ ਗਈ। ਕੱਲ੍ਹ ਛੋਟੀਆਂ ਛੋਟੀਆਂ ਸੀ, ਆਪਣਾ ਡੰਗ ਹੋ ਜੂਗਾ ਜੀ।
ਤੋੜ ਲਈਏ ਇਹਨਾਂ ਨੂੰ। ਚਾਰ ਲੱਭ ਗਈਆਂ, ਇੱਕ ਹੋਰ ਲੱਗੀ, ਉਹ ਵੀ ਤੋੜ ਲਈਏ। ਇੱਕ ਇੱਧਰ ਆ ਲੱਗੀ ਪਈ ਆ ਤੇ ਕੁਛ ਆਪਾਂ ਨੂੰ ਫਰੋਲਣੀਆਂ ਪੈਣਗੀਆਂ। ਚਾਰ ਪੰਜ ਆਪਾਂ ਨੂੰ ਆਹ ਲੱਭ ਗਈਆਂ, ਇੱਕ ਆਹ ਤੋੜ ਲੈਣੇ ਤੇ ਕੁਛ ਆਪਾਂ ਵੱਲ ਹੋਰ ਫਰੋਲ ਲੈਨੇ। ਆਹ ਦੇਖੋ ਜੀ, ਤੋਰੀ ਨੂੰ ਗਰੋਥ ਨਹੀਂ ਹੋਈ, ਕਿਉਂਕਿ ਕੁਦਰਤ ਦਾ ਨਿਯਮ ਹੈ ਨਾ, ਜਿਵੇਂ ਕੋਈ ਬੱਚੇ ਪੋਲੀਓ ਹੋ ਗਿਆ ਜਾਂ ਕੁਦਰਤ ਕੁਛ ਹੋਰ ਹੋ ਗਿਆ ਜਾਂ ਪਸ਼ੂ ਗ੍ਰਹਿਣ ਲੱਗੇ ਤੋਂ ਕਈ ਵਾਰ ਹਨਾ ਨੁਕਸਾਨੇ ਜਾਂਦੇ ਆ ਜਾਂ ਅੰਗ ਪੈਰ ਮਾਰੇ ਜਾਂਦੇ ਆ। ਉਸੇ ਤਰ੍ਹਾਂ ਵੇਖੋ ਆਹ ਤੋਰੀ, ਇਹ 'ਤੇ ਅਸਰ ਹੋਇਆ। ਇਹ ਵਿਚਾਰੀ ਏਡੀ ਕੁ ਰਹਿ ਗਈ। ਊਂ ਤਾਂ ਹਰੀ ਆ, ਵੇਖੋ ਵੱਧਦੀ ਆ ਕਿ ਇਹੋ ਜਿਹੀ ਰਹਿੰਦੀ ਹੈ, ਪਰ ਖਰਾਬ ਹੀ ਆ ਜਿਹੜੀ ਇਸ ਤਰ੍ਹਾਂ ਹੋ ਗਈ ਹੈ ਤਾਂ ਇਹ ਖਰਾਬ ਹੀ ਆ। ਤੋੜ ਦਿੰਦੇ ਆ ਵੀ ਕੋਈ ਵੱਲ ਦਾ ਅਸਰ ਜਿਹਾ ਘਟੂਗਾ। ਵੀ ਅੱਜ ਮੈਂ ਕਰਦ ਨਹੀਂ ਲਿਆਈ, ਆਈਂ ਤੋਰੀਆਂ ਤੋੜੀਆਂ। ਕਹਿੰਦੇ ਜੇ ਨਾਲ ਡੰਡੀ ਰਹਿ ਜਾਵੇ ਤੇ ਵੱਲ ਦਾ ਅਸਰ ਉਹਦੇ ਵਿੱਚ ਚਲਿਆ ਜਾਂਦਾ, ਫਿਰ ਫਲ ਘੱਟ ਲੱਗਦਾ ਵਾ। ਚਲੋ ਜੀ, ਆਪਾਂ ਤੋੜ ਲਈਏ। ਕੱਲ੍ਹ ਤਾਂ ਤਿੰਨ ਚਾਰ ਤੋਰੀਆਂ ਵੇਖੀਆਂ ਸੀ, ਪਰ ਲੱਭ ਗਈਆਂ ਆਪਾਂ ਨੂੰ ਇੰਨੀਆਂ ਤੇ ਵਧੀਆ ਆਪਣਾ ਡੰਗ ਹੋ ਜੂ ਦੁੱਧ ਪਾ ਕੇ। ਸਹੀ ਗੱਲ ਹੈ ਜੀ, ਜੇ ਇੱਕ ਹੀ ਵੱਲ ਹੋ ਜੇ ਵਧੀਆ ਤੇ ਵਾਧੂ ਟਾਈਮ ਸਰ ਜਾਂਦਾ, ਹੋ ਜੇ ਸਹੀ ਵਧੀਆ। ਇੱਕ ਦੋ ਹੋਰ ਲੱਗੀਆਂ ਛੋਟੀਆਂ ਛੋਟੀਆਂ, ਚੱਲ ਹੋਰ ਆਪਾਂ ਨੂੰ ਦੋ ਤਿੰਨਾਂ ਦਿਨਾਂ ਨੂੰ ਡੰਗ ਹੋ ਜੂਗਾ, ਹੋਰ ਲੱਭ ਜਾਣਗੀਆਂ ਨਾਲ ਵਿੱਚੋਂ ਕੋਈ। ਇੱਧਰ ਆ ਜੀ ਆਪਣੇ ਮਸੰਮੀਆਂ ਦਾ ਬੂਟਾ ਤੇ ਇਹਨੂੰ ਪੈ ਗਿਆ ਸੇਕ, ਇਹ ਗਿਆ ਸੜ। ਉਹ ਉੱਪਰ ਲੱਗੀਆਂ ਤੇ ਵਿਰਲੀਆਂ ਵਿਰਲੀਆਂ ਲੱਗੀਆਂ। ਦਸੰਬਰ 'ਚ ਜਾ ਕੇ ਇਹਨਾਂ ਨੇ ਪੱਕਣਾ ਵਾ। ਸੰਤਰੇ ਕਿੰਨੂ ਜਿਹੇ ਆ ਇਹ। ਤੇ ਇੱਧਰ ਹੈਗਾ ਚੀਕੂਆਂ ਦਾ ਬੂਟਾ। ਇਹਨੂੰ ਕਾਫੀ ਵੱਡੇ ਹੋਏ ਨੂੰ ਚੀਕੂ ਲੱਗਦੇ, ਛੇਤੀ ਨਹੀਂ ਲੱਗਦੇ। ਆਹ ਵੀ ਫਲ ਚੱਕਿਆ ਵਾ ਇਹਨਾਂ ਨੇ। ਐਤਕੀਂ ਤਾਂ ਜੇ ਮੀਂਹ ਪੈ ਜਾਂਦਾ ਤਾਂ ਸ਼ਾਇਦ ਛੇਤੀ ਚੱਕ ਲੈਂਦੇ। ਉੱਧਰ ਵੀ ਆਪਣੇ ਦਰਖਤ ਆ ਤੇ ਇੱਧਰ ਵੀ ਦਰਖਤ ਆ ਤੇ ਸਰਦਾਰ ਜੀ ਵੱਢ ਰਹੇ ਆ ਪੱਠੇ। ਚਲੋ ਜੀ, ਚੱਲਦੇ ਆ ਘਰੇ। ਚਲੋ ਜੀ, ਅੱਜ ਨਾ ਕਰਦ ਲਿਆਂਦੀ ਤੇ ਨਾ ਭਾਂਡਾ ਲਿਆਂਦਾ ਸਬਜ਼ੀ। ਹੱਥ ਨਾਲ ਹੀ ਤੋੜੀਆਂ ਤੋਰੀਆਂ, ਚੱਕ ਕੇ ਉੱਥੋਂ ਤੋਰੀਆਂ ਤੇ ਚੱਲੀਏ ਘਰੇ, ਬਣਾਈਏ ਸਬਜ਼ੀ ਤੇ ਕਰਦੇ ਹਾਂ ਹੋਰ ਕੰਮ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਜੀ ਹੋਰ ਵੀਡੀਓ ਦੇ ਨਾਲ।
ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Okay, bye.